ਹਾਂਜੀ, ਆਪਾਂ ਅੱਜ ਟੂਟੀਆਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਕਿ ਆਪਾਂ ਕਿਸ ਚੀਜ਼ ਦੇ ਨਾਲ ਇਹ ਸਾਫ਼ ਕਰਨੀਆਂ, ਕਿੰਨੀਆਂ ਗੰਦੀਆਂ ਹੋਈਆਂ ਹੋਈਆਂ, ਕਿਉਂਕਿ ਉੱਪਰ ਫਲੋਰ ਤੇ ਆ ਇਹ ਇਹ ਟੂਟੀਆਂ ਜਿਹੜੀਆਂ ਆਪਣੀਆਂ ਘੱਟ ਵਰਤੋਂ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਆਪਾਂ ਕਦੇ-ਕਦੇ ਹੀ ਯੂਜ਼ ਕਰਦੇ ਹਾਂ ਤੇ ਜਦੋਂ ਉਹਨਾਂ ਨੂੰ ਆਪਾਂ ਟੂਟੀਆਂ ਨੂੰ ਵਰਤੋਂ ਵਿੱਚ ਨਹੀਂ ਆਉਂਦੀਆਂ ਤਾਂ ਉਹ ਟੂਟੀਆਂ ਪਈਆਂ ਪਈਆਂ ਬਹੁਤ ਖਰਾਬ ਹੋ ਜਾਂਦੀਆਂ। ਜਦੋਂ ਆਪਾਂ ਉਹਨਾਂ ਨੂੰ ਛੱਡਦੇ ਨਹੀਂ, ਪਾਣੀ ਵਗੈਰਾ ਉਹਨਾਂ ਦੇ ਵਿੱਚੋਂ ਨਹੀਂ ਲੈਂਦੇ, ਤਾਂ ਟੂਟੀਆਂ ਜ਼ਿਆਦਾ ਖਰਾਬ ਹੋ ਜਾਂਦੀਆਂ। ਤੇ ਅੱਜ ਆਪਾਂ ਉਹਨਾਂ ਟੂਟੀਆਂ ਨੂੰ ਸਾਫ਼ ਕਰਨ ਲੱਗੇ ਹਾਂ, ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਸਿਰਫ ਇੱਕ ਚੀਜ਼ ਦੇ ਨਾਲ ਹੀ ਸਾਫ਼ ਹੋ ਜਾਣਗੀਆਂ। ਕਈ ਟੂਟੀਆਂ ਨੂੰ ਸਾਫ਼ ਕਰਨ ਲੱਗੇ ਕਈ ਕਈ ਚੀਜ਼ਾਂ ਵਿੱਚ ਪਾਉਂਦੇ ਆ, ਵਿੱਚ ਜਿਵੇਂ ਕੋਈ ਮਿੱਠਾ ਸੋਡਾ ਪਾ ਲਿਆ ਜਾਂ ਕੋਈ ਹੋਰ ਕੈਮੀਕਲ ਪਾ ਲਿਆ, ਉਹਨਾਂ ਨਾਲ ਪਾ ਕੇ ਕਰਦੇ ਆ ਤੇ ਇਹਦਾ ਪਾਲਿਸ਼ ਆ ਉਹ ਖਰਾਬ ਹੋ ਜਾਂਦਾ। ਤੇ ਇਹਨਾਂ ਟੂਟੀਆਂ ਦੇ ਉੱਤੇ ਆਪਾਂ ਹਾਰਪਿਕ ਵਗੈਰਾ ਉਹ ਵੀ ਨਹੀਂ ਲੱਗਣ ਦੇਣਾ। ਟੋਇਲਟ ਸਾਫ਼ ਕਰਨ ਲਈ ਹਾਰਪਿਕ ਵਰਤਦੇ ਆ ਕਈ, ਤਾਂ ਟੂਟੀਆਂ ਨੂੰ ਦੇ ਉੱਤੇ ਉਹ ਹਾਰਪਿਕ ਵਗੈਰਾ ਲਾ ਦਿੰਦੇ ਆ, ਜਦੋਂ ਕਿ ਉਹਨਾਂ ਨਾਲ ਟੂਟੀਆਂ ਦੇ ਉੱਤੋਂ ਹਾਰਪਿਕ ਲੱਗ ਕੇ ਉਹਦਾ ਜਿਹੜਾ ਪਾਲਿਸ਼ ਵਗੈਰਾ ਉਹ ਸਾਰੀ ਲਹਿ ਜਾਂਦੀ, ਉਹ ਖਰਾਬ ਹੋ ਜਾਂਦੀ। ਤੁਸੀਂ ਭੁੱਲ ਕੇ ਵੀ ਹਾਰਪਿਕ ਆ ਜਿਹੜਾ ਟੂਟੀ ਨੂੰ ਨਹੀਂ ਲੱਗਣ ਦੇਣਾ। ਦੇਖੋ, ਆਪਾਂ ਆਹ ਕੋਲਗੇਟ ਆਪਾਂ ਲੈ ਲਈ ਹੈਗੀ। ਕੋਲਗੇਟ ਤੁਸੀਂ ਕੋਈ ਵੀ ਕੋਲਗੇਟ ਲੈ ਲੈਣੀ ਹੈ ਜਿਹੜੀ ਨਾਲ ਤੁਸੀਂ ਆਪਣੇ ਘਰੇ ਵਰਤਦੇ ਆ। ਤੁਸੀਂ ਆਪਣਾ ਇਸ ਤਰ੍ਹਾਂ ਟੂਟੀਆਂ ਦੇ ਉੱਤੇ ਇਸ ਤਰ੍ਹਾਂ ਐ ਆਪਾਂ ਲਗਾ ਦੇਣੀ ਆ। ਉਹ ਜਦੋਂ ਟੂਟੀਆਂ ਖਰਾਬ ਹੋ ਜਾਂਦੀਆਂ ਤਾਂ ਆਪਣੇ ਵਾਸ਼ਰੂਮ ਦੇ ਵਿੱਚ ਲੱਗੀਆਂ ਭੈੜੀਆਂ ਲੱਗਦੀਆਂ, ਜਦੋਂ ਕਿ ਉਹ ਕਾਲੀਆਂ ਹੋਈਆਂ ਹੁੰਦੀਆਂ। ਤੇ ਆਪਾਂ ਇਹਨਾਂ ਨਾਲ ਇਸ ਚੀਜ਼ ਦੇ ਨਾਲ ਹੀ ਘਰੋਂ ਹੀ ਚੀਜ਼ ਲੈ ਕੇ ਆਪਾਂ ਇਹ ਟੂਟੀਆਂ ਨੂੰ ਸਾਫ਼ ਆਪਾਂ ਵਧੀਆ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹਾਂ ਤੇ ਇੰਨੀਆਂ ਸਾਫ਼ ਹੋ ਜਾਣਗੀਆਂ, ਤੁਸੀਂ ਵਿੱਚ ਦੀ ਮੂੰਹ ਦੇਖ ਲਿਓ ਚਾਹੇ, ਇੰਨੀ ਚਮਕ ਇਹਨਾਂ ਦੇ ਉੱਤੇ ਆ ਜਾਂਦੀ ਹੈ। ਜਿਹੜੀ ਆਪਣੀ ਪਾਲਿਸ਼ ਆ ਤੁਸੀਂ ਦੇਖ ਲਓ ਬਿਲਕੁਲ ਡੱਲ ਹੋਈ ਹੋਈ ਆ ਇਹ, ਤੇ ਇਹ ਆਪਣੀ ਹੁਣ ਦੱਸਿਓ ਦੇਖਿਓ ਕਿਵੇਂ ਚਮਕ ਦੇ ਵਿੱਚ ਆਉਂਦੀ। ਆਪਾਂ ਇਹਨੂੰ ਜਦੋਂ ਹੁਣ ਲਾ ਕੇ ਆਪਾਂ ਥੋੜਾ ਜਿਹਾ ਆਪਾਂ ਇਹਨੂੰ ਸਕਰੱਬ ਦੇ ਨਾਲ ਆਪਾਂ ਰਗੜਾਂਗੇ। ਇਸ ਤਰ੍ਹਾਂ ਕੋਈ ਮਿਹਨਤ ਨਹੀਂ ਹੁੰਦੀ ਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ। ਬਾਹਰੋਂ ਕੋਈ ਚੀਜ਼ ਲਿਆ ਕੇ ਆਪਾਂ ਕੋਈ ਹੋਰ ਕੈਮੀਕਲ ਦੇ ਨਾਲ ਸਾਫ਼ ਕਰਦੇ ਹਾਂ, ਨਾਲੇ ਤਾਂ ਟੂਟੀਆਂ ਖਰਾਬ ਹੋ ਜਾਂਦੀਆਂ, ਉਹਨਾਂ ਨਾਲ ਪਾਲਿਸ਼ ਵਗੈਰਾ ਉਤਰ ਜਾਂਦੀ ਹੈ ਤੇ ਨਾਲੇ ਉਨੀਆਂ ਸਾਫ਼ ਨਹੀਂ ਹੁੰਦੀਆਂ ਜਿੰਨੀਆਂ ਇਹਦੇ ਨਾਲ ਸਾਫ਼ ਹੁੰਦੀਆਂ। ਹੁਣ ਆਪਾਂ ਇਹਨੂੰ ਸਕਰੱਬ ਨਾਲ ਹੌਲੀ ਹੌਲੀ ਆਪਾਂ ਰਗੜਾਂਗੇ। ਆਪਾਂ ਕੇਰਾਂ ਤਾਂ ਹੁਣ ਇਹ ਜਿਹੜੀ ਕੋਲਗੇਟ ਹੈਗੀ ਇਹ ਲਾ ਕੇ ਆਏ ਦੋ ਚਾਰ ਮਿੰਟ ਲਈ ਸਾਰੀਆਂ ਤੇ ਮਸਲ ਕੇ ਆਏ, ਦੋ ਕੁ ਮਿੰਟ ਇਹਨੂੰ ਛੱਡ ਦੇਣਾਗਾ ਜੇ ਜ਼ਿਆਦਾ ਖਰਾਬ ਹੋਈ ਹੋਈ ਹੈ। ਜੇ ਘੱਟ ਖਰਾਬ ਹੋਈ ਹੋਈ ਹੈ ਤਾਂ ਤੁਸੀਂ ਉਸੇ ਟਾਈਮ ਹੀ ਸਕਰੱਬ ਦੇ ਨਾਲ ਇਹਨੂੰ ਰਗੜ ਕੇ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਇਹਨੂੰ ਸਾਫ਼ ਕਰ ਸਕਦੇ ਆ। ਪਿੱਲੋ ਵਾਲਾ ਸਕਰੱਬ ਲੈ ਲਿਆ, ਤੁਸੀਂ ਕੋਈ ਵੀ ਲੈ ਸਕਦੇ ਆ, ਜਿਸ ਨਾਲ ਆਪਾਂ ਭਾਂਡੇ ਮਾਂਜਦੇ ਆ ਉਹ ਵੀ ਲੈ ਸਕਦੇ ਆ, ਇਸ ਨਾਲ ਵੀ ਕਰ ਸਕਦੇ ਆ। ਇਸ ਨੂੰ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਹੀ ਸਕਰੱਬ ਆ ਜਿਹੜਾ ਕਰਾਂਗੇ। ਕੋਈ ਆਪਣੀ ਬਾਹਲੀ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਪੰਜ ਚਾਰ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਇਹ ਟੂਟੀਆਂ ਜਿਹੜੀਆਂ ਇਹ ਬਹੁਤ ਸੋਹਣੀਆਂ ਕਲੀਨ ਹੋ ਜਾਣਗੀਆਂ।
ਟੂਟੀਆਂ ਨੂੰ ਬਹੁਤ ਟਾਈਮ ਹੋ ਗਿਆ, ਸਾਲ ਛੇ ਮਹੀਨੇ ਹੋ ਗਏ ਸਫਾਈ ਨਹੀਂ ਹੋਈ। ਇਹ ਸਾਲ ਛੇ ਮਹੀਨੇ ਦੀਆਂ ਖਰਾਬ ਹੋਈਆਂ ਹੋਈਆਂ। ਜੇ ਤੁਹਾਡੀਆਂ ਘੱਟ ਖਰਾਬ ਹੋਈਆਂ ਹੋਈਆਂ ਤਾਂ ਉਹ ਬਹੁਤ ਜਲਦੀ ਸਾਫ਼ ਹੋ ਜਾਂਦੀਆਂ। ਆਪਾਂ ਹੁਣ ਕੇਰਾਂ ਸਾਰਿਆਂ ਤੇ ਇਸ ਤਰ੍ਹਾਂ ਹੀ ਬਹੁਤ ਕਮਾਲ ਦੀ ਚੀਜ਼ ਆ ਇਹ। ਇਸ ਤਰ੍ਹਾਂ ਇਹ ਜਿਹੜੀਆਂ ਸਾਫ਼ ਹੁੰਦੀਆਂ, ਇਸ ਤਰ੍ਹਾਂ ਤਾਂ ਕਿਸੇ ਚੀਜ਼ ਨਾਲ ਵੀ ਕਲੀਨ ਨਹੀਂ ਹੁੰਦੀਆਂ ਜਿੰਨੀਆਂ ਕੋਲਗੇਟ ਦੇ ਲਾਉਣ ਦੇ ਨਾਲ ਕਲੀਨ ਹੋ ਜਾਂਦੀ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਮੇਰੇ ਹੁਣ ਇੰਨਾ ਕੁ ਕਲੀਨ ਕਰਦੀ ਕਰਦੀ ਨਾਲ ਹੀ ਇੱਕ ਮਿੰਟ ਵੀ ਨਹੀਂ ਹੋਇਆ ਆਪਾਂ ਨੂੰ, ਇੱਕ ਮਿੰਟ ਵੀ ਪੂਰਾ ਨਹੀਂ ਹੋਇਆਗਾ ਆਪਾਂ ਨੂੰ ਰਗੜਦਿਆਂ ਨੂੰ, ਤੇ ਉਸ ਨਾਲ ਹੀ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਕਲੀਨ ਆਪਣੇ ਚਮਕ ਜਿਹੜੀ ਆਉਣ ਵੀ ਲੱਗ ਗਈ। ਤੇ ਹਜੇ ਆਪਾਂ ਇੱਕ ਦੋ ਮਿੰਟ ਆਪਾਂ ਹੋਰ ਇਹਨੂੰ ਸਾਫ਼ ਕਰਾਂਗੇ, ਚੰਗੀ ਤਰ੍ਹਾਂ ਸਾਫ਼ ਕਰਨਾ ਜਿੰਨਾ ਚਿਰ ਆਪਾਂ ਨੂੰ ਤਸੱਲੀ ਨਹੀਂ ਹੋ ਜਾਂਦੀ। ਆ ਦੇਖੋ, ਚਮਕ ਤਾਂ ਆਪਾਂ ਨੂੰ ਦਿਖਣ ਲੱਗ ਵੀ ਗਈ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਿਆ ਗਾ, ਸਾਰੀਆਂ ਆਪਾਂ ਕਲੀਨ ਕਰ ਲਈਆਂ, ਲੱਗਦਾ ਵੀ ਬਹੁਤ ਕਲੀਨ ਹੋ ਗਈਆਂ ਇਹ। ਬਾਕੀ ਤੁਸੀਂ ਹੁਣ ਦੇਖ ਕੇ ਦੱਸਿਓ। ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਪਾਣੀ ਪਾ ਕੇ ਇਹਨਾਂ ਨੂੰ ਧੋਵਾਂਗੇ। ਹੁਣ ਆਪਾਂ ਸਾਫ਼ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਪਾ ਕੇ ਕਲੀਨ ਕਰ ਲਾਂਗੇ। ਆ ਤੁਸੀਂ ਦੇਖ ਸਕਦੇ ਹੋ ਹੁਣ ਚਮਕ ਇਹਨਾਂ ਦੀ ਲਿਸ਼ਕ ਕਿਵੇਂ ਆ ਗਈ ਆ। ਦੇਖੋ ਇਧਰਲੇ ਪਾਸੇ ਇਸ ਤਰ੍ਹਾਂ ਦੇਖੋ ਤੁਸੀਂ ਚਮਕ ਕਿੰਨੀ ਹੈ ਇਹਨਾਂ ਦੀ। ਦੇਖੋ ਹੁਣ ਤੁਸੀਂ ਦੇਖ ਸਕਦੇ ਆ ਕਿੰਨੀਆਂ ਕਲੀਨ ਹੋ ਗਈਆਂ। ਤੇ ਹੁਣ ਆ ਦੇਖੋ ਇੰਨੀ ਚਮਕ ਆ ਗਈ, ਆਪਾਂ ਇਹਦੇ ਵਿੱਚ ਦੀ ਮੂੰਹ ਵੀ ਦਿਖਣ ਲੱਗ ਗਿਆ ਆਪਣਾ। ਤੁਸੀਂ ਇਕੱਲੇ ਕੋਲਗੇਟ ਦੇ ਨਾਲ ਹੀ ਸਾਫ਼ ਕਰੀਆਂ ਗੀਆਂ ਤੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕਿੰਨੀਆਂ ਮੈਲੀਆਂ ਸੀ ਤੇ ਹੁਣ ਕਿੰਨੀਆਂ ਕਲੀਨ ਹੋ ਗਈਆਂ, ਜਿਹੜੀਆਂ ਕਿੰਨੀ ਚਮਕ ਆ ਗਈ ਤੇ ਇਸ ਤਰ੍ਹਾਂ ਲੱਗ ਰਹੀਆਂ ਕਿ ਜਿਵੇਂ ਆਪਾਂ ਨਵੀਆਂ ਹੀ ਲਾਈਆਂ ਹੋਣ। ਇਸ ਤਰ੍ਹਾਂ ਤੁਸੀਂ ਵੀ ਆਪਦੇ ਵਾਸ਼ਰੂਮ ਦੀਆਂ ਟੂਟੀਆਂ ਜਿਹੜੀਆਂ ਕੋਈ ਵੀ ਟੂਟੀ ਕਿਤੇ ਲੱਗੀ ਹੈ, ਤੁਸੀਂ ਇਸ ਤਰ੍ਹਾਂ ਇਕੱਲੇ ਕੋਲਗੇਟ ਦੇ ਨਾਲ ਸਾਫ਼ ਕਰ ਸਕਦੇ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।